ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਪਤਾ ਹੈ ਕਿ ਹਰ ਰੋਜ਼ ਦੀ ਤਰ੍ਹਾਂ ਇੱਥੇ ਨਵੇਂ ਪਸ਼ੂ ਆਉਂਦੇ ਰਹਿੰਦੇ ਹਨ, ਤਾਂ ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਔਨ ਕਰ ਲਓ, ਤਾਂ ਜੋ ਤੁਹਾਨੂੰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਤੁਹਾਨੂੰ ਆਪਾਂ ਇੱਕ ਜਰਸੀ ਵੈੜ ਤੇ ਇੱਕ HF ਵੈੜ ਦਿਖਾਵਾਂਗੇ। ਬਾਕੀ ਪਸ਼ੂ ਵੀ ਇਸ ਟਾਈਮ ਅਵੇਲੇਬਲ ਨੇ, ਪਰ ਆਪਾਂ ਦੋ ਪਸ਼ੂਆਂ ਦੀ ਵੀਡੀਓ ਅਪਲੋਡ ਕਰਾਂਗੇ। ਸਾਹੀਵਾਲ ਵੈੜ ਵੀ ਆਪਣੇ ਕੋਲੇ ਇਸ ਟਾਈਮ ਹੈਗੀ ਆ, ਜਿਹੜੀ ਗੱਭਣ ਆ, ਇਹਦੀ ਵੀ ਆਪਾਂ ਵੀਡੀਓ ਅਪਲੋਡ ਕਰਾਂਗੇ। ਅਜੇ ਰੁਕ ਕੇ 2-4 ਦਿਨ, ਅਜੇ ਸੂਣ ਦੇ ਵਿੱਚ ਇਹਦਾ ਸਮਾਂ ਵਾ। ਤਾਂ ਆਪਣੇ ਕੋਲੇ ਇੱਕ ਦੇਸੀ ਵੈੜ ਵੀ ਹੈਗੀ ਆ, ਹਰਿਆਣਵੀ ਜਿਹਨੂੰ ਕਹਿ ਦਿੰਦੇ ਆਪਾਂ, ਇਹ ਤਾਜੀ ਸੂਈ ਆ, ਇਹ ਵੀ ਫੋਰ ਸੇਲ ਆ। ਤੇ ਆਪਾਂ HF ਤੇ ਜਰਸੀ ਦੀ ਜਿਹੜੀ ਡਿਟੇਲ ਆ ਉਹ ਤੁਹਾਨੂੰ ਦਿੰਨੇ ਆ। ਹਾਂ, ਬਾਕੀ ਤੁਹਾਨੂੰ ਜਰਸੀ ਦਿਖਾਉਣੇ ਆ। ਆ ਛੋਟੇ ਖੋਲੀ, ਇਹ ਭਲੂਣ ਵੱਛੀ ਆ, ਬਹੁਤ ਸੋਹਣੀ ਆ। ਤੁਸੀਂ ਇਹਦੀ ਕੰਨ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਚੰਗੀ ਪਹਿਲਣ ਵੱਛੀ ਆ। ਅਜੇ 8 ਤੋਂ 10 ਦਿਨ ਜਿਹੜੀ ਆ ਇਹ ਕੱਚੀ ਆ। ਆ ਦੇਖੋ ਤੁਸੀਂ ਹਵਾਨੇ ਦੀ ਕੁਆਲਿਟੀ, ਇਹ 10 ਦਿਨ ਹੀ ਖੜਦੀ ਆ। ਬਹੁਤ ਚੰਗੀ ਵੱਛੀ ਆ, ਜਿੰਨੀ ਵੀ ਆਪਾਂ ਕਹਿ ਦਈਏ। ਬਾਕੀ ਚੈੱਕ ਕਰੋ ਤੁਸੀਂ, ਬਹੁਤ ਵਧੀਆ ਹਵਾਨਾ ਤਿਆਰ ਕਰੂਗੀ, ਥਣ ਦੀ ਕੁਆਲਿਟੀ ਬਹੁਤ ਵਧੀਆ। ਆ ਦੇਖੋ, ਮੁੱਠੀ ਵਾਲਾ ਥਣ, ਮੀਡੀਅਮ ਹਾਈਟ ਆ। ਆ ਤੁਸੀਂ ਦੇਖੋ, ਬਹੁਤ ਵਧੀਆ। ਦੁੱਧ ਜਿਹੜੀ ਇਹਦੀ ਮਿਲਕ ਕਪੈਸਿਟੀ ਆ ਉਹ ਕੋਈ 12-13 ਲੀਟਰ ਆਰਾਮ ਨਾਲ ਨਾਰਮਲ ਚੱਲੂਗੀ ਜੀ। ਬਹੁਤ ਚੰਗੀ ਵੱਛੀ, ਬਾਕੀ ਹਜੇ 10 ਦਿਨ ਦੀ ਕੱਚੀ ਹੈ ਜੀ। ਬਾਕੀ ਤੁਹਾਨੂੰ ਆਪਾਂ HF ਵੈੜ ਦਿਖਾਉਣੇ ਆ, ਪਹਿਲਣ, ਬਹੁਤ ਸੋਹਣਾ ਥਣ ਹਵਾਨਾ, ਚੰਗੀ ਕੁਆਲਿਟੀ ਆ। ਵੇਖੋ ਥਣ ਦੀ ਕੁਆਲਿਟੀ, ਇੱਕ ਛੋਟਾ ਜਿਹਾ ਨਾਲ ਥਣ ਲੱਗਿਆ ਆ, ਪਰ ਉਹ ਪਤਲਾ, ਉਹਦਾ ਕੋਈ ਮਤਲਬ ਨਹੀਂ ਆ। ਬਹੁਤ ਚੰਗੀ। ਹਾਂਜੀ, ਆ ਦੇਖੋ ਜੀ, ਬਹੁਤ ਸੋਹਣੀ ਵੱਛੀ ਆ, ਬਹੁਤ ਹੀ ਵਧੀਆ ਆ। ਤੁਸੀਂ ਦੇਖ ਸਕਦੇ ਜੋ ਪਹਿਲਣ ਆ। ਆ ਦੇਖੋ, ਤੋਰੇ ਮਾੜਾ ਜਿਹਾ, ਬਹੁਤ ਸੋਹਣਾ ਥਣ, ਬਹੁਤ ਸੋਹਣਾ, ਮਤਲਬ ਇਹਦਾ ਮੀਡੀਅਮ ਹਾਈਟ ਆ, HF pure ਵੱਛੀ, ਪਹਿਲਣ ਵੱਛੀ ਸੂਣ ਲੱਗੀ ਹੈ ਇਹ। ਬਾਕੀ ਕੁਆਲਿਟੀ ਬਹੁਤ ਚੰਗੀ। ਬਾਕੀ ਅਜੇ 10 ਤੋਂ 12 ਦਿਨ ਇਹ ਖੜਦੀ ਆ। ਇਹਦਾ ਜਿਹੜਾ ਲੈਣ ਦੇਣ ਰੇਟ ਰਹੂਗਾ 31,500 ਰੁਪਈਆ। ਤੇ ਇਹ ਜਿਹੜੀ ਜਰਸੀ ਆ, ਇਹਦਾ ਵੀ ਸੇਮ ਹੀ ਰੇਟ ਰਹੂਗਾ। ਤਾਂ ਇਹਨਾਂ ਦੋਵਾਂ ਦੇ ਵਿੱਚੋਂ ਜਿਹੜਾ ਮਾਣ ਤਾਣ ਕੀਤਾ ਜਾਊਗਾ। ਤਾਂ ਇੱਥੇ ਪਹੁੰਚਣ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤਾਂ ਤੁਸੀਂ ਫਾਰਮ ਤੇ ਵਿਜ਼ਿਟ ਕਰ ਸਕਦੇ ਜੋ। ਹਾਂਜੀ, ਨਾਲ ਆਪਣਾ ਕੰਟੈਕਟ ਨੰਬਰ ਆ 9906388025, 9906382025। ਬਾਕੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਇੱਥੇ ਨਵੇਂ ਪਸ਼ੂ ਡੇਲੀ ਆਉਂਦੇ ਜਾਂਦੇ ਰਹਿੰਦੇ ਨੇ, ਤਾਂ ਕਿਸੇ ਨੇ ਪਸ਼ੂ ਖਰੀਦਣਾ ਹੋਵੇ ਜਾਂ ਸੇਲ ਕਰਨਾ ਹੋਵੇ, ਕੰਟੈਕਟ ਕਰ ਸਕਦੇ ਆ। ਧੰਨਵਾਦ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।